ਹੈਗੀ। ਇਹਨਾਂ ਦਾ ਹਾਲ ਵੀ ਨਹੀਂ ਵੇਖਿਆ ਜਾਂਦਾ ਕਿ ਇਹਨਾਂ ਦਾ ਮੂੰਹ ਸਿਰ ਪਤਾ ਹੀ ਨਹੀਂ ਲੱਗਦਾ, ਪਛਾਣ ਨਹੀਂ ਆਉਂਦੀ, ਐਡਾ ਹਾਦਸਾ ਤਕੜਾ ਹੋਇਆ ਇਹਨਾਂ ਨਾਲ। ਤਿੰਨੇ ਭਰਾ ਸੀਗੇ ਸਾਡੇ। ਹਾਂਜੀ ਹਾਂਜੀ, ਤਿੰਨਾਂ ਦੇ ਬ੍ਰਦਰ ਕੋਟਲੀ।
ਕੰਮ ਤੋਂ ਪਰਤ ਰਹੇ ਤਿੰਨ ਭਰਾਵਾਂ ਦੇ ਨਾਲ ਦਰਦਨਾਕ ਹਾਦਸਾ ਹੋਇਆ ਤੇ ਜਦੋਂ ਇਸ ਗੱਲ ਦਾ ਪਤਾ ਮਾਪਿਆਂ ਨੂੰ ਲੱਗਿਆ ਤਾਂ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਤਿੰਨ ਮੁੰਡੇ ਜੋ ਕਿ ਘਰ ਦੇ ਵਿੱਚ ਸਨ ਅਤੇ ਤਿੰਨੋਂ ਹੀ ਕੁਆਰੇ ਸੀ, ਮਿਹਨਤ ਕਰਕੇ ਘਰ ਨੂੰ ਵਾਪਸ ਆ ਰਹੇ ਸਨ। ਕੰਮ ਤੋਂ ਵਾਪਸ ਪਰਤਦੇ ਹੋਏ ਉਹਨਾਂ ਦੇ ਨਾਲ ਇੱਕ ਹਾਦਸਾ ਹੋਇਆ, ਜਿਸ ਦੇ ਵਿੱਚ ਤਿੰਨਾਂ ਦੀ ਹੀ ਜਾਨ ਚਲੀ ਗਈ। ਮੁਕਤਸਰ ਤੋਂ ਇਹ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਮੁਕਤਸਰ ਸਾਹਿਬ ਦੇ ਵਿੱਚ ਸੜਕ ਹਾਦਸੇ ਦੇ ਕਾਰਨ ਤਿੰਨਾਂ ਨੌਜਵਾਨਾਂ ਦੀ ਜਾਨ ਗਈ ਅਤੇ ਇਹਨਾਂ ਨੌਜਵਾਨਾਂ ਦੀ ਪਹਿਚਾਣ ਵੀ ਹੋ ਚੁੱਕੀ ਹੈ। ਹਾਲਾਂਕਿ ਜਿਨ੍ਹਾਂ ਦੇ ਵੱਲੋਂ ਵੀ ਇਹ ਮ੍ਰਿਤਕ ਦੇਹਾਂ ਦੇਖੀਆਂ ਗਈਆਂ, ਉਹਨਾਂ ਦਾ ਕਹਿਣਾ ਸੀ ਕਿ ਸ਼ਕਲ ਪਛਾਣੀ ਤੱਕ ਨਹੀਂ ਜਾਂਦੀ। ਫਿਲਹਾਲ ਦੱਸ ਦਈਏ ਕਿ ਮ੍ਰਿਤਕਾਂ ਦੀ ਪਛਾਣ ਹਰਜਿੰਦਰ ਸਿੰਘ, ਭੁਪਿੰਦਰ ਸਿੰਘ ਅਤੇ ਇਕਬਾਲ ਸਿੰਘ ਦੇ ਰੂਪ ਦੇ ਵਜੋਂ ਕੀਤੀ ਗਈ ਹੈ। ਤਿੰਨਾਂ ਦੀ ਹੀ ਉਮਰ ਕਰੀਬ 18 ਤੋਂ 20 ਸਾਲ ਦੇ ਦਰਮਿਆਨ ਸੀ ਅਤੇ ਤਿੰਨੋਂ ਹੀ ਮੁੰਡੇ ਕੁਆਰੇ ਸਨ। ਮੁਕਤਸਰ ਦੇ ਪਿੰਡ ਕੋਟਲੀ ਦੇ ਵਿੱਚ ਮੁੱਖ ਮਾਰਗ ਤੇ ਅਣਪਛਾਤੇ ਵਾਹਨ ਦੀ ਟੱਕਰ ਲੱਗਣ ਤੋਂ ਬਾਅਦ ਮੋਟਰਸਾਈਕਲ ਤੇ ਸਵਾਰ ਤਿੰਨਾਂ ਨੌਜਵਾਨਾਂ ਦੀ ਜਾਨ ਗਈ। ਸ਼ਾਮ ਨੂੰ ਕਰੀਬ 7 ਵਜੇ ਉਹ ਆਪਣੇ ਘਰ ਨੂੰ ਪਰਤ ਰਹੇ ਸਨ ਤਾਂ ਉਸੇ ਸਮੇਂ ਹੀ ਉਹਨਾਂ ਦੇ ਨਾਲ ਇਹ ਵੱਡਾ ਹਾਦਸਾ ਹੋਇਆ, ਜਿਸ ਤੋਂ ਬਾਅਦ ਤਿੰਨਾਂ ਦੀਆਂ ਮ੍ਰਿਤਕ ਦੇਹਾਂ ਪਿੰਡ ਪਹੁੰਚਣ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ। ਇਸ ਮੌਕੇ ਤੇ ਪਿੰਡ ਵਾਸੀਆਂ ਦੇ ਵੱਲੋਂ ਅਤੇ ਰਾਹਗੀਰਾਂ ਦੇ ਵੱਲੋਂ ਦੱਸਿਆ ਗਿਆ ਕਿ ਹਾਦਸਾ ਕਿੰਨਾ ਜ਼ਿਆਦਾ ਭਿਆਨਕ ਸੀ। ਨਾ ਤਾਂ ਸਮੇਂ ਸਿਰ ਐਂਬੂਲੈਂਸ ਪਹੁੰਚੀ ਅਤੇ ਨਾ ਹੀ ਪੁਲਿਸ ਵਾਲੇ। ਇਹ ਇਲਜ਼ਾਮ ਉੱਥੇ ਮੌਜੂਦ ਲੋਕਾਂ ਦੇ ਵੱਲੋਂ ਲਗਾਏ ਗਏ ਨੇ। ਦੱਸ ਦਈਏ ਕਿ ਉਹਨਾਂ ਦਾ ਕਹਿਣਾ ਸੀ ਕਿ ਦੋ ਦੀ ਜਿੱਥੇ ਜਾਨ ਜਾ ਚੁੱਕੀ ਸੀ ਤਾਂ ਉਹ ਤੀਸਰੇ ਨੌਜਵਾਨ ਨੂੰ ਚੁੱਕ ਕੇ ਹਸਪਤਾਲ ਲੈ ਗਏ, ਪਰ ਉਸ ਦੀ ਵੀ ਜਾਨ ਬਚਾਈ ਨਹੀਂ ਜਾ ਸਕੀ।
ਮੇਰਾ ਨਾਮ ਮੰਗਾ ਸਿੰਘ ਜੀ। ਘਟਨਾ ਹੋਈ ਹੈ, ਉਧਰੋਂ ਫੇਟ ਵੱਜੀ ਹੈ ਜੀ ਗੱਡੀ ਦੀ, ਠੀਕ ਹੈ ਜੀ। ਦੋਵੇਂ ਤਿੰਨੇ ਭਰਾ ਡੈੱਡ ਹੋ ਗਏ, ਠੀਕ ਹੈ ਜੀ। ਮੁਲਾਜ਼ਮਾਂ ਨੂੰ ਫੋਨ ਕੀਤਾ ਸੀਗਾ।
3 ਘੰਟੇ ਸਾਡੀ ਉਹਨਾਂ ਨੇ ਗੱਲ
ਪਹਿਲਾਂ ਐਂਬੂਲੈਂਸ ਆਈ, ਐਂਬੂਲੈਂਸ ਨੂੰ ਫੋਨ ਕੀਤਾ, ਠੀਕ ਹੈ ਜੀ। ਐਂਬੂਲੈਂਸ ਆਈ ਘੰਟੇ ਦੇ ਵਿੱਚ, ਠੀਕ ਹੈ ਜੀ। ਬਾਅਦ 'ਚ ਮੁਲਾਜ਼ਮਾਂ ਨੂੰ ਫੋਨ ਲਾਇਆ, ਮੁਲਾਜ਼ਮ ਪਹੁੰਚੇ 2 ਘੰਟੇ ਦੇ ਵਿੱਚ, ਯਾਨੀ ਕਿ ਮੁਲਾਜ਼ਮਾਂ ਨੂੰ ਪਹਿਲਾਂ ਪਹੁੰਚਣਾ ਚਾਹੀਦਾ ਸੀਗਾ ਜਦੋਂ ਘਟਨਾ ਵਾਪਰੀ। ਤਿੰਨ ਬੰਦਿਆਂ ਦੀ ਡੈਥ ਹੋਈ ਹੈ ਜੀ। ਤਿੰਨੇ ਬ੍ਰਦਰ ਸੀ।
ਤਿੰਨੇ ਭਰਾ ਸੀਗੇ ਸਾਡੇ।
ਹਾਂਜੀ।
ਹਾਂਜੀ ਹਾਂਜੀ, ਤਿੰਨਾਂ ਦੇ ਬ੍ਰਦਰ ਕੋਟਲੀ ਪਿੰਡ ਦੇ ਹੀ ਜੀ।
ਬੋਬੀ, ਕੇਦੀਪੀ, ਠੀਕ ਹੈ ਜੀ, ਤੇ ਇੱਕ ਸੁਖਵਿੰਦਰ ਹੈ ਜੀ।
ਇੱਕ ਤਾਂ ਨਾ
ਕਿੰਨੀ ਕਿੰਨੀ ਉਮਰ ਹੈ?
ਉਮਰ ਬਸ ਸੇਮ ਹੀ ਹੈ ਜੀ, 20-20 ਸਾਲ ਹੈ ਜੀ, 19 ਸਾਲ।
ਨਹੀਂ, ਕੁਆਰੇ ਹਾਂਜੀ।
ਸੀ ਜੀ। ਇਹ ਆ ਰਹੇ ਸੀ ਉਧਰੋਂ।
ਉਹ ਮੁਕਤਸਰੋਂ ਆ ਰਹੇ ਸੀਗੇ ਜੀ ਐਨੂੰ।
ਬਾਕੀ ਮੁਲਾਜ਼ਮਾਂ ਨੇ ਕੋਈ ਕਾਰਵਾਈ ਨਹੀਂ ਕੀਤੀ, ਠੀਕ ਹੈ।
ਮੇਰਾ ਨਾਂ ਜੱਸਾ ਵੀਰੇ। ਘਟਨਾ ਕਿ ਉਹ ਮੁੰਡੇ ਆ ਰਹੇ ਸੀਗੇ ਜੀ, ਉਹਨਾਂ ਨੂੰ ਫੇਟ ਵੱਜੀ ਹੈ, ਤਿੰਨਾਂ ਹੀ ਥਾਂ ਤੇ ਡੈਥ ਹੋ ਗਈ ਹੈ। ਇੱਕ ਨੂੰ ਲਗਾਏ ਸੀ ਫਰੀਦਕੋਟ, ਉਹ ਵੀ ਨਹੀਂ ਬਚਿਆਗਾ। ਦੋ ਤਿੰਨੇ ਸਾਡੇ ਭਰਾ ਸੀਗੇ, ਕੋਟਲੀ ਪਿੰਡ ਦੇ ਰਹਿਣ ਵਾਲੇ ਆ ਜੀ ਅਸੀਂ, ਠੀਕ ਆ। ਇਹ 6 ਵਜੇ ਦੀ ਹੈ ਨਹੀਂ, 6 ਵਜੇ ਬਾਈ ਜੀ ਫੋਨ ਲਾਇਆ ਸੀ, ਠੀਕ ਆ। ਤੇ ਹੁਣ ਟਾਈਮ ਦੇਖ ਕੀ ਹੋ ਗਿਆ ਵੀਰੇ, 3 ਘੰਟੇ ਤੋਂ ਬਾਅਦ ਵੇਖ ਲਓ ਇੱਥੇ ਪ੍ਰਸ਼ਾਸਨ ਪਹੁੰਚਿਆ। ਐਂਬੂਲੈਂਸ ਵਾਲੇ ਸਾਡੀ ਗੱਲ ਨਹੀਂ ਸੁਣੀ ਗਈ, ਕਿਉਂਕਿ ਉਹ ਆਂਦੇ ਵੀ ਸਾਨੂੰ ਮਨਜ਼ੂਰੀ ਲਵਾਂਗੇ ਤੇ ਡੈੱਡ ਬੋਡੀਆਂ ਚੱਕਾਂਗੇ, ਠੀਕ ਆ, ਤੇ ਨਹੀਂ ਨਹੀਂ ਚੱਕਦੇਗੇ।
ਇਹਨਾਂ ਦੀ ਉਮਰ ਹੋਊਗੀ ਇਹ 20 20 ਸਾਲ, 18 19 ਸਾਲਾਂ ਦੇ ਹੈਗੇ ਸੀ ਮੁੰਡੇ, ਠੀਕ ਹੈ ਜੀ। ਹਾਂ ਹਾਂਜੀ, ਕੋਈ ਨਹੀਂ ਵਿਆਹ, ਸਾਰੇ ਕੁਵਾਰੇ ਸੀਗੇ ਜੀ। ਇਹ ਕੋਟਲੀ ਪਿੰਡ ਤੋਂ ਰਹਿਣ ਵਾਲੇ ਆ ਜੀ। ਹਾਂਜੀ ਹਾਂਜੀ, ਕੋਟਲੀ ਪਿੰਡ ਤੋਂ ਰਹਿਣ ਵਾਲੇ ਆ ਜੀ। ਹਾਂਜੀ।
ਤੇ ਦੂਜੇ ਨੂੰ ਇੱਥੋਂ ਲੈ ਗਏ ਸੀ?
ਹਾਂ, ਰਹਿ ਗਏ।
ਹਾਂਜੀ, ਉਹਨੂੰ ਐਂਬੂਲੈਂਸ 'ਚ ਲੈ ਗਏ, ਉਹਦੀ ਵੀ ਡੈਥ ਹੋ ਚੁੱਕੀ ਆ, ਉਹਨਾਂ ਨੇ ਜਵਾਬ ਦਿੱਤਾ ਤੇ ਉਹ ਆ ਰਹੇ ਆ ਇੱਥੇ ਪਿੰਡ ਆਪਣੇ। ਹਾਂਜੀ।
ਕੀ ਲੱਗਦਾ ਕੁਝ ਵੀ ਕੀ ਤੇ ਕਾਹਦੇ ਨਾਲ ਐਕਸੀਡੈਂਟ ਹੋਇਆ, ਕੋਈ ਪਤਾ ਲੱਗਿਆ ਕੋਈ?
ਨਹੀਂ, ਇਹ ਗੱਲ ਤਾਂ ਨਹੀਂ ਪਤਾ ਲੱਗਿਆ ਜੀ। ਕੈਮਰੇ ਲੱਗੇ ਹੋਏ ਆ ਸੜਕ ਤੇ ਲੋਕਾਂ ਦੇ, ਉਹਨਾਂ 'ਚ ਵੇਖ ਕੇ ਸੁਬਾਹ ਪਤਾ ਲੱਗ ਜੂਗਾ।
ਤਿੰਨੇ ਇੱਕੋ ਮੋਟਰਸਾਈਕਲ?
ਹਾਂਜੀ, ਤਿੰਨੋਂ ਇੱਕੋ ਮੋਟਰਸਾਈਕਲ ਤੇ ਸੀਗੇ ਜੀ। ਇਹਨਾਂ ਦੇ ਅੱਗੋਂ ਫੇਟ ਵੱਜੀ ਆ, ਮੋਟਰਸਾਈਕਲ ਦਾ ਕੁਛ ਵੀ ਨਹੀਂ ਬਚਿਆਗਾ, ਤਿੰਨੇ ਵੀ ਨਹੀਂ ਬਚੇਗੇ। ਇਹਨਾਂ ਦਾ ਹਾਲ ਵੀ ਨਹੀਂ ਵੇਖਿਆ ਜਾਂਦਾ ਕਿ ਇਹਨਾਂ ਦਾ ਮੂੰਹ ਸਿਰ ਪਤਾ ਹੀ ਨਹੀਂ ਲੱਗਦਾ, ਪਛਾਣ ਨਹੀਂ ਆਉਂਦੀ, ਐਡਾ ਹਾਦਸਾ ਤਕੜਾ ਹੋਇਆ ਇਹਨਾਂ ਨਾਲ।
ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਜਸਪ੍ਰੀਤ ਸਿੰਘ ਹੈ ਜੀ, ਕੋਟਲੀ ਪਿੰਡ ਤੇ ਰਹਿਣ ਵਾਲਾ ਮੈਂ।
ਕੀ ਲੱਗਦਾ ਜੀ?
ਮੈਂ ਬ੍ਰਦਰ ਲੱਗਦਾ ਜੀ, ਤਿੰਨਾਂ ਦਾ ਭਰਾ ਸੀ ਮੇਰੇ ਛੋਟੇ, ਠੀਕ ਹੈ ਜੀ। ਤੇ ਉਹ 6 ਵਜੇ ਦੀ ਇਹ ਘਟਨਾ ਹੋਈ ਆ, ਹੁਣ 10 ਵਜੇ ਆ ਗਏ। ਪ੍ਰਸ਼ਾਸਨ ਨੇ ਸਾਡੀ ਇੱਕ ਬੰਦੇ ਦੀ ਵੀ ਗੱਲ ਨਹੀਂ ਸੁਣੀ ਗੀ ਉਹਨਾਂ ਨੇ।